ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਹੈ ਜੀ?
ਨਿਰਮਲ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਪਿੰਡ ਦਸਾਂਝ, ਜ਼ਿਲ੍ਹਾ ਮੋਗਾ ਜੀ।
ਕੀ ਕਾਹਦੀ ਸੇਵਾ ਕਰਨ ਆਏ ਹੋ?
ਅਸੀਂ ਇੱਥੇ ਵੀਰੇ ਲੈ ਕੇ ਆਏ ਆ 20 15 20 ਟਰਾਲੀਆਂ ਮਿੱਟੀ ਦੀਆਂ ਲੈ ਕੇ ਆਏ ਪਿੰਡ ਦਸਾਂਝਾਂ ਤੋਂ।
ਮਿੱਟੀ ਖੁੱਲੀ ਲੈ ਕੇ ਆਏ ਹੋ ਕਿ ਗੱਟੇ ਲੈ ਕੇ ਆਏ ਹੋ?
ਹਾਂਜੀ, ਖੁੱਲੀ ਮਿੱਟੀ ਲੈ ਕੇ ਆਏ ਟਰਾਲੀਆਂ ਜੀ, ਜੈਕ ਵਾਲੀਆਂ ਟਰਾਲੀਆਂ ਨਾਲ ਕੁਛ ਦੂਜੀਆਂ ਵੀ ਵਿੱਚ।
ਕਿਹੜੇ ਕਿਹੜੇ ਟਰੈਕਟਰ ਆਏ ਹੋ?
ਟਰੈਕਟਰ ਤਾਂ ਸਾਰੇ ਹੀ ਤਕਰੀਬਨ ਪਿੰਡ ਜਿਹੜੇ ਹੁੰਦੇ ਜੀ, ਚੰਗੇ ਤੋਂ ਚੰਗਾ, ਮਾੜੇ ਤੋਂ ਮਾੜਾ, ਸਾਰੇ ਹੀ ਆ ਜੀ। ਹਾਂਜੀ, ਸਾਰੇ ਵੀਰਾਂ ਨੇ ਯਾਨੀ ਕਿ ਵੀ ਤੁਹਾਨੂੰ ਵੀ ਪਤਾ ਹੈ, ਕੋਈ ਆਪਾਂ ਵਿਊ ਲੈਣ ਮਾਰੇ ਤਾਂ ਬਣਾ ਨਹੀਂ ਰਹੇ ਵੀ ਹਾਲਾਤ ਜੋ ਦਿਨ ਚੱਲ ਰਹੇ ਬੜੇ ਮਾੜੇ, ਬਹੁਤ ਨਾਜ਼ੁਕ ਵਿਚਾਰੇ ਇਹਨਾਂ ਲਈ। ਅਸੀਂ ਤਾਂ ਜਿੰਨੇ ਜੋਗੇ ਤਿਲ ਫੁੱਲ ਆਪਦੇ ਜੋਗੇ ਹੀ ਸ਼ਰਧਾ ਦੇ, ਜਿਵੇਂ ਮੰਨ ਲਾ ਆਪਦਾ ਸਹਿਯੋਗ ਉਹਨਾਂ ਕੁ ਅਸੀਂ ਪਾਇਆ ਜੀ ਇਹਨਾਂ ਨਾਲ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਇੱਥੇ?
ਸਾਡੇ ਕੱਲ ਇੱਥੇ ਆਏ ਸੀ, ਚਾਚਾ ਜੀ ਦਾ ਬੇਟਾ ਆਇਆ ਸੀਗਾ ਜੀ, ਉਹ ਆ ਕੇ ਗਏ, ਉਹਨਾਂ ਨੇ ਕਿਹਾ ਵੀ ਇੱਥੇ ਬਾਈ ਆਪਣਾ ਨੇੜੇ ਆ ਸਾਡੇ ਕੋਲ, ਇੱਥੇ ਆਓ ਮਿੱਟੀ ਲੈ ਕੇ। ਵੈਸੇ ਇੱਥੇ ਆ ਹਰਿਆਣੇ ਵਾਲੇ ਵੀ ਆਏ ਆ ਜੀ, ਰਾਤ ਦੇ ਵੀ ਲੱਗੇ ਆ ਜੀ। ਹਾਂਜੀ।
ਜਿਹੜਾ ਹੈਗਾ ਹੋਰ ਸੰਸਥਾਵਾਂ ਵੀ ਤੁਹਾਨੂੰ ਸੁਣ ਰਹੀਆਂ ਹੋਣਗੀਆਂ, ਕਿਉਂਕਿ ਕੱਲ ਦੇ ਅਸੀਂ ਕਵਰੇਜ ਕਰ ਰਹੇ ਹੈਗੇ ਆ, ਇੱਥੇ ਢਾਹ ਲੱਗੀ ਸੀਗੀ, ਯਾਨੀ ਕਿ ਮਿੱਟੀ ਖੁਰ ਕੇ ਨਾਲ ਜਾ ਰਹੀ ਸੀ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਰਾਤ ਹੀ ਲੱਗੀ ਜੀ, ਰਾਤ 3 ਵਜੇ ਤੱਕ ਮੁੰਡੇ ਇੱਥੇ ਦੱਸ ਦਿਓ ਕਹਿੰਦੇ ਸੇਵਾ ਕਰੀ ਗਏ ਆ। ਰਾਤ ਜੇ ਨਾ ਰਾਤ ਉਹ ਮੰਨ ਲਓ ਵੀ ਲੱਗਦੇ ਮਿੱਟੀ ਪਾਉਣ, ਫੇਰ ਆ ਬੰਨ੍ਹ ਦੇ ਨਾਲ ਜਾ ਕੇ ਫਿਰ ਇਹਨਾਂ ਨੂੰ ਪਿੰਡ ਦਾ ਇਹਨਾਂ ਨੂੰ ਖਤਰਾ ਸੀਗਾ ਜੀ। ਰਾਤ ਦੇ ਮੁੰਡੇ ਬਹੁਤ ਲੱਗੇ ਆ, 250-300 ਬੰਦਾ ਰਾਤ ਬੰਨ੍ਹ ਤੇ ਸੀਗਾ ਜੀ ਸੇਵਾ ਕਰਨ।
ਜੋ ਨੌਜਵਾਨ ਤੁਹਾਨੂੰ ਘਰਾਂ 'ਚ ਸੁਣ ਰਹੇ ਆ ਜੀ, ਉਹਨਾਂ ਨੂੰ ਕੀ ਅਪੀਲ ਕਰੋਗੇ?
ਹਾਂਜੀ। ਅਸੀਂ ਤਾਂ ਕਹਿੰਦੇ ਵੱਧ ਤੋਂ ਵੱਧ ਇੱਥੇ ਆ ਕੇ ਸਹਿਯੋਗ ਦਿਓ ਵੀਰਾਂ ਦਾ ਜੀ, ਬਹੁਤ ਔਖੇ ਆ ਜੀ ਇੱਧਰ, ਜਿਹੜਾ ਸਮਾਂ ਚੱਲ ਰਿਹਾ ਬੜਾ ਮਾੜਾ ਚੱਲ ਰਿਹਾ ਜੀ, ਇਹਨਾਂ ਦਾ ਸਾਥ ਦੇਣਾ ਚਾਹੀਦਾ ਸਾਰਿਆਂ ਨੂੰ ਜੀ।
ਇਹ ਵੀ ਆਪਣੇ ਭਰਾ ਜੀ।
ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਠੀਕ ਆ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।